ਉਹ ਵੀ ਮਿੱਤਰੋ, ਆ ਤੁਹਾਡੇ ਲਈ ਲੈ ਕੇ ਆਏ 855 ਕਿ ਜੇ ਕੋਕਾ ਜਮਾ, 2002 ਮਾਡਲ ਹੈਗਾ ਤੇ sonalika 60 ਦਾ ਜਿਹੜਾ 21 ਮਾਡਲ ਆ ਤੇ 22 ਦੀ ਟਰੈਕਟਰ ਦੀ ਕਾਪੀ ਆ। ਤੇ ਪਹਿਲਾਂ ਤੁਹਾਨੂੰ ਵਿਖਾ ਦਿੰਦੇ ਆਪਾਂ 855 ਟਰੈਕਟਰ ਆ ਨਾ, ਕਹਿੰਦੇ ਕੋਕਾ ਪਿਆ ਜਮਾ, ਕਹਿੰਦੇ ਕੰਡੀਸ਼ਨ ਇੱਕ ਨੰਬਰ ਪਈ ਆ ਟਰੈਕਟਰ ਦੀ। ਤੇ 2002 ਮਾਡਲ ਆ, ਟਾਇਰ ਚੌਕੜਾ ਨਵਾਂ ਹਨਾ ਟਾਇਰਾਂ ਦਾ?
ਰੇਡੀਅਲ ਦੇ।
ਰੇਡੀਅਲ ਦੇ ਟਾਇਰ ਨੇ ਚੌਕੜਾ ਜਮਾ, ਤੇ ਇੰਜਨ ਗੇਅਰ ਦਾ ਜਮਾ ਓਕੇ ਟਰੈਕਟਰ।
ਓਕੇ ਜੀ।
ਤੇ ਬਾਕੀ ਸੋਹ ਵਗੈਰਾ ਤੁਸੀਂ ਰੰਗ ਦੇਖ ਸਕਦੇ ਹੋ ਟਰੈਕਟਰ ਨੇ ਜਿਹੜਾ ਕਿ 18 19 ਮਾਡਲ ਦੇ ਮੁਕਾਬਲੇ ਦਾ ਪਿਆ ਹੈਗਾ ਤੇ ਚੱਲਿਆ ਵੀ ਬਹੁਤ ਘੱਟ ਹੋਇਆ ਹੈਗਾ। ਰਿੰਬਾ ਵਗੈਰਾ ਦਾ ਤੁਸੀਂ ਵੇਖ ਸਕਦੇ ਹੋ ਤੇ ਟਾਇਰ ਨੇ ਜਿਹੜੇ ਚਾਰੇ ਨਵੇਂ ਨੇ ਟਰੈਕਟਰ ਦੇ।
ਤੇਲ ਬ੍ਰੇਕਾਂ ਛੇ ਝਰੀ ਹੈ ਜੀ।
ਤੇਲ ਬ੍ਰੇਕਾਂਗੇ ਤੇ ਛੇ ਝਿਰੀ ਦੇ ਵਿੱਚ ਹੈਗਾ 855 ਤੇ ਨੰਬਰ ਪੰਜਾਬ ਹੈਗਾ।
ਹਾਂ, ਨੰਬਰ 50, ਫਸਟ ਪਾਰਟੀ।
ਫਸਟ ਪਾਰਟੀ ਦਾ ਹੈਗਾ ਤੇ ਨਗਦ ਕੈਸ਼ ਦਾ।
ਨਗਦ ਕੈਸ਼।
ਬਾਕੀ ਮਗਰਾਟ ਵਗੈਰਾ ਦੇਖ ਸਕਦੇ ਹੋ ਨਾ, ਪੂਰਾ ਸਾਫ ਟਰੈਕਟਰ ਪਿਆ, 2002 ਮਾਡਲ ਆ ਤੇ ਪੰਜਾਬ ਨੰਬਰ ਹੈਗਾ ਤੇ ਫਸਟ ਪਾਰਟੀ ਦੇ ਵਿੱਚ ਹੈਗਾ। ਤੇ ਵਾਹ ਕੇ ਚਲਾ ਕੇ ਮਿੱਤਰੋ ਜਿਹੜੇ ਵੀ ਵੀਰ ਨੂੰ ਚਾਹੀਦਾ 2000 ਮਾਡਲ ਆ ਤਾਂ ਤੁਸੀਂ ਲਿਜਾ ਸਕਦੇ ਹੋ। ਤੇ ਰੇਟ ਕੀ ਇਹਦਾ ਬਈ?
ਇਹਦਾ ਰੇਟ 3 ਲੱਖ ਰੁਪਈਆ ਜੀ।
3 ਲੱਖ ਰੁਪਇਆ ਪੂਰਾ, 2002 ਮਾਡਲ ਆ ਮਿੱਤਰੋ ਤੇ 3 ਲੱਖ ਰੁਪਇਆ ਡਿਮਾਂਡ ਆ। ਬਾਕੀ ਮੌਕੇ ਤੇ ਲੈਸ ਜਿਹੜਾ ਰੇਟ ਉਹ ਹੋ ਜਾਊਗਾ। ਤੇ ਛੇ ਝਿਰੀ ਚਾ ਤੇਲ ਬ੍ਰੇਕਾਂ ਗਾ ਤੇ ਨਵੇਂ ਟਾਇਰ ਆ ਰੇਡੀਅਲ ਟਰੈਕਟਰ ਦੇ। ਤੇ ਉਸ ਤੋਂ ਬਾਅਦ ਗੱਲ ਕਰਦੇ ਇੱਧਰਲੀ ਸਾਈਡ ਤੇ sonalika 60 21 ਮਾਡਲ ਟਰੈਕਟਰ ਆ ਇਹ
22 ਦੀ ਕਾਪੀ ਇਹਦੀ ਵੀ।
ਤੇ ਇਹਦੀ 22 ਦੀ ਕਾਪੀ ਆ। ਇਹ ਟਰੈਕਟਰ ਜਮਾਂ ਸੀਲਡ ਪਿਆ, ਹਜੇ ਤੱਕ ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ, ਤੁਸੀਂ ਦੇਖ ਸਕਦੇ ਹੋ।
ਇੱਕ ਸਰਵਿਸ ਹੀ ਹੋਈ ਹੈ ਜੀ, ਦੁਬਾਰੇ ਹੁਣ ਨਵੀਂ ਕਰਾਈ ਏਜੰਸੀ ਤੋਂ।
ਤੇ ਇੱਕੋ ਹੀ ਸਰਵਿਸ ਹੋਈ ਆ ਇਹਦੇ ਤੇ ਦੂਜੀ ਸਰਵਿਸ ਤਾਜ਼ੀ ਹੋਈ ਹੋਈ ਆ ਟਰੈਕਟਰ ਦੀ। ਤੇ ਟਾਇਰ ਤੁਸੀਂ ਵੇਖ ਸਕਦੇ ਹੋ ਨਾਲ ਦੇ ਨੇ ਜੇਕੇ ਦੇ, ਤੇ ਟਾਇਰ ਜਮੀ ਨਹੀਂ ਘਸੇ ਟਰੈਕਟਰ ਦੇ, ਬਹੁਤ ਘੱਟ ਜਿਹੜਾ ਚੱਲਿਆ ਹੋਇਆ ਹੈਗਾ। ਤੇ ਸਾਈਡ ਗੇਅਰ ਆ ਤੇ ਚੇਂਜਰ ਵਾਲਾ ਹੈਗਾ ਟਰੈਕਟਰ, 3 ਸਪੀਡ ਦੇ ਵਿੱਚ ਹੈਗਾ, ਸ਼ਟਲ ਸ਼ਿਫਟ ਗੇਅਰਾਂ ਦੇ ਵਿੱਚ ਆ, DI 60।
30 ਸਪੀਡ ਹੈ ਜੀ।
ਤੇ ਬਾਕੀ ਪੰਜਾਬ ਨੰਬਰ ਆ, ਫਸਟ ਓਨਰ ਹੈ ਨਾ ਇਹ।
ਹਾਂ ਜੀ।
ਤੇ ਇੰਜਨ ਗੇਅਰ ਟਰੈਕਟਰ ਨਾਲ ਜਮਾ ਸ਼ੋਰੂਮ ਕੰਡੀਸ਼ਨ ਪਈ ਆ ਮਿੱਤਰੋ। ਜਿਹੜੇ ਵੀ ਵੀਰ ਨੂੰ ਚਾਹੀਦਾ sonalika 60 ਸਿਕੰਦਰ ਲੈਣਾਗਾ।
ਸਾਰਾ ਰੀਜਨਲ ਟਰੈਕਟਰ ਹੈ ਬਾਈ, ਕਿਤੇ ਕਲਮ ਦੇ ਰੰਗ ਦੀ ਹੋਰ ਨੀ ਜ਼ਿੰਮੇਵਾਰੀ ਹੈ।
ਤੇ ਕਲਮ ਵੀ ਕਿਸੇ ਪਾਸੇ ਟਰੈਕਟਰ ਦੇ ਨਾਲ ਰੰਗ ਦੀ ਉਹ ਲੱਗੀ ਨਹੀਂ ਹੋਈ, ਤੁਸੀਂ ਦੇਖ ਸਕਦੇ ਹੋ। ਪਾਇਦਾਨਾਂ ਦਾ ਵੀ ਟਰੈਕਟਰ ਐਂ ਪਿਆ ਬਿਲਕੁਲ ਨਵਾਂ ਤੇ ਸਿਰਫ ਇੰਨਾ ਕੁ ਥਾਂ ਘਸਿਆ, ਨਹੀਂ ਟਰੈਕਟਰ ਕਿਸੇ ਪਾਸੋਂ ਵੀ ਹੱਥ ਨਹੀਂ ਲਾਉਂਦਾ ਨਾ। ਤੇ ਵੇਟ ਵਗੈਰਾ ਉਵੇਂ ਚੱਕਰ ਲੱਗੇ ਲਗਾਇਆ ਇਹ, ਠੀਕ ਆ, ਇਹ ਵਿੱਚ ਹੀ ਉਵੇਂ ਚੱਕਰ ਦੇਣਾ ਮਿੱਤਰੋ।
ਹਾਂ, ਲੱਗੇ ਲਗਾਈ ਨਹੀਂ।
ਜਮਾ ਚੌਕੜਾ ਟਾਇਰਾਂ ਦਾ ਇਹਦਾ ਵੀ ਜਮਾ 90 95% ਪਿਆ ਟਰੈਕਟਰ ਦਾ, ਡਬਲ ਡਿਸਟ੍ਰੀਬਿਊਟਰ ਦਾ, ਸ਼ਟਲ ਸ਼ਿਫਟ ਗੇਅਰਾਂ ਦੇ ਵਿੱਚ ਹੈਗਾ। ਤੇ ਜਿਹੜੇ ਵੀਰ ਨੂੰ ਚਾਹੀਦਾ ਨਾ ਬਸ ਕੰਟੈਕਟ ਕਰ ਲਓ। sonalika 60 ਜਮਾ ਸ਼ੋਰੂਮ ਕੰਡੀਸ਼ਨ ਪਈ ਆ, ਚਾਹੇ ਏਜੰਸੀ ਚੋਂ ਲਿਆਂਦਾ ਤੇ ਕਾਗਜ਼ ਵਗੈਰਾ ਵੀ ਇਹ ਡੰਡਿਆਂ ਵਾਲੇ ਆਹ ਤੇ ਲਹੇ ਨਹੀਂ ਟਰੈਕਟਰ ਦੇ, ਤੁਸੀਂ ਦੇਖ ਸਕਦੇ ਹੋਗੇ। ਮੋਹਰਾਂ ਵੀ ਆ ਦੇਖ ਲਓ ਕਾਗਜ਼ਾਂ ਵਾਲੀਆਂ ਉਵੇਂ ਚੱਕਰ ਪਈਆਂ ਨੇ। ਤੇ ਪੰਜਾਬ ਨੰਬਰ ਆ, ਫਸਟ ਓਨਰ ਹੈਗਾ। ਤੇ ਇਹਦੀ ਡਿਮਾਂਡ ਕੀ ਹੈ ਜੀ?
ਇਹਦੀ 6,80,000 ਰੁਪਈਆ ਬਾਈ।
6 ਲੱਖ 80 ਹਜ਼ਾਰ ਰੁਪਏ ਡਿਮਾਂਡ ਆ ਮਿੱਤਰੋ sonalika 60 ਦੀ, 21 ਮਾਡਲ ਆ ਤੇ 22 ਦੀ ਟਰੈਕਟਰ ਦੀ ਕਾਪੀ ਹੈਗੀ ਤੇ ਨਗਦ ਕੈਸ਼ ਦਾ।
80,000। ਨਗਦ ਕੈਸ਼ ਹੈ ਜੀ।
ਤੇ ਆ ਵੀ ਨਗਦ ਕੈਸ਼ ਦਾ। ਇਹ ਟਰੈਕਟਰ ਪੂਰਾ ਸਾਫ਼ ਪਿਆ, ਟਮਾਟਰੀ 855 2002 ਮਾਡਲ, ਜਿਹੜੇ ਵੀਰ ਨੇ ਲੈਣਾ। ਤੇ ਇੱਧਰ sonalika ਹੈਗਾ 60 ਦਾ, 21 ਮਾਡਲ ਆ ਤੇ ਇਹਦੇ 22 ਦੀ ਟਰੈਕਟਰ ਦੀ ਕਾਪੀ ਹੈਗੀ ਤੇ ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਨੇ। ਜਿਹੜੇ ਵੀ ਵੀਰ ਨੂੰ ਬਈ ਚਾਹੀਦੇ ਨੇ ਤੇ ਕੰਟੈਕਟ ਕਰ ਸਕਦੇ, ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ ਚੱਲ ਰਿਹਾ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਆਪਣੇ ਨੂੰ ਫੋਲੋ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।